ਜਾਂ ਮਨ ਮਰ ਜਾਏਗਾ ਜਾਂ ਮਾਇਆ ਮਰ ਜਾਏਗੀ, ਜੇ ਸ਼ਬਦ ਦਾ ਜਾਪ ਕਰੇ। ਮਨ ਮਰ ਗਿਆ ਤੇ ਤਾਂ ਵੀ ਪਰਮੇਸ਼ਰ ਦੀ ਪ੍ਰਾਪਤੀ ਏ, ਮਾਇਆ ਮਰ ਗਈ ਤੇ ਤਾਂ ਵੀ ਪਰਮੇਸ਼ਰ ਦੀ ਪ੍ਰਾਪਤੀ। ਪਰ ਦੋਨੋਂ ਕੰਮ ਸ਼ਬਦ ਨੂੰ ਜਪਣ ਨਾਲ ਹੋਣੇ। ਕਿਵੇਂ ਜਪਣਾ? ਸਵਾਸ ਗਿਰਾਸ। ਆਓ ਕਰੋ ਨੇਤਰ ਬੰਦ ਤੇ ਪ੍ਰੈਕਟੀਕਲ ਕਰਨਾ ਬਹੁਤ ਜ਼ਰੂਰੀ। ਇਹ ਜਿਹੜੀ ਵਿਚਾਰ ਸੁਣਾਉਂਦੇ ਨਾ ਆਪਾਂ, ਸੁਣਦੇ, ਕੋਈ ਬੋਲਦਾ, ਕੋਈ ਸੁਣਦਾ, ਇਹ ਮਨ ਵਿੱਚ ਉਤਸ਼ਾਹ ਪੈਦਾ ਕਰਦੀ ਵੀ ਜਪਣਾ ਚਾਹੀਦਾ ਹੈ, ਕਿਉਂ ਨਹੀਂ ਜਪਦਾ ਤੂੰ? ਮਨ ਕਠੋਰ ਹੋ ਚੁੱਕਾ ਹੈ, ਇਹਨੂੰ ਚੋਟ ਵੱਜੇ ਕੋਈ ਤੇ ਫਿਰ ਜਾ ਕੇ ਖੇਡ ਬਣਦੀ, ਮਨ ਸ਼ਬਦ 'ਚ ਜੁੜਦਾ ਹੈ। ਆਓ ਬੜੇ ਪਿਆਰ ਨਾਲ ਨੇਤਰ ਬੰਦ ਕਰੋ ਤੇ ਜਪਣ ਲੱਗਿਆਂ ਭਾਵੇਂ ਤੁਸੀਂ 10 ਮਿੰਟ ਜਪਣਾ ਸਾਰਿਆਂ ਨੇ, ਪਰ 10 ਮਿੰਟ ਤੁਹਾਡਾ ਧਿਆਨ ਆਵਾਜ਼ ਵਿੱਚ ਹੋਵੇ, ਗੁਰੂ ਸ਼ਬਦ ਵਿੱਚ ਹੋਵੇ। ਤੇ ਮਾਰ ਲਓ ਚੌਂਕੜਾ ਸਾਰੇ। ਬੜੇ ਪਿਆਰ ਨਾਲ ਸਰੀਰ ਨੂੰ ਬਿਲਕੁਲ ਸਟੇਬਲ ਰੱਖਣਾ, ਹਿੱਲਣਾ ਨਹੀਂ। ਸਿਮਰਨ ਕਰਨ ਲੱਗਿਆਂ ਸਿਰਫ ਜ਼ਬਾਨ ਹਿਲਾਉਣੀ, ਸਰੀਰ ਨਹੀਂ ਹਿਲਾਉਣਾ। ਜ਼ਬਾਨ ਹਿੱਲੇ, ਕੰਨ ਸੁਣਨ, ਬਸ ਇੰਨਾ ਕੰਮ ਹੈ, ਇੰਨਾ ਕਨਸੈਪਟ ਹੈ। ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਅੱਖਾਂ ਬੰਦ, ਅੱਖਾਂ ਨਾ ਖੁੱਲਣ ਦਿਓ ਆਪਣੀਆਂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।